ਗੁਰਬਾਣੀ ਦਾ ਮਕਸਦ ਇਹ ਨਹੀਂ ਹੈ ਕਿ ਰੱਬ ਨੂੰ ਸਮਝ ਲੈਣਾ। ਗੁਰਬਾਣੀ ਦਾ ਮਕਸਦ ਇਹ ਹੈ ਕਿ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ, ਉਹਦੀ ਭੈ ਪਾਵਨੀ ਵਿੱਚ ਜਿਉਣਾ ਸਿੱਖ ਲੈਣਾ। ਉਹਦਾ ਭੇਦ ਨਹੀਂ ਪਾਇਆ ਜਾ ਸਕਦਾ, ਕਿਸੇ ਵੀ ਤਰੀਕੇ ਨਾਲ ਨਹੀਂ ਪਾਇਆ ਜਾ ਸਕਦਾ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਨਾ ਤੇ ਸਿਫਤਾਂ ਕਰਕੇ, ਨਾ ਬਖਿਆਨ ਕਰਕੇ ਕਹਿ ਕਹਿ ਕੇ। ਅੰਤ ਨਾ ਕਰਣਾ ਦੇਣ ਨਾ ਅੰਤ, ਦੇਣ ਉਹਦੀਆਂ ਦਾਤਾਂ, ਕਰਨਾ ਉਹਦੀ ਕਿਰਤ, ਨਾ ਉਹਦੀ ਕੁਦਰਤ ਰੂਪੀ ਕਿਰਤ ਦਾ ਭੇਦ ਪਾ ਸਕਦੇ ਆ, ਨਾ ਉਹਦੀਆਂ ਦਾਤਾਂ ਦਾ। ਅੰਤ ਨਾ ਵੇਖਣ ਸੁਣਨ ਨਾ ਅੰਤ, ਜੋ ਦਿਖਾਈ ਦੇ ਰਿਹਾ ਨਾ ਉਸ ਦੇ ਦ੍ਰਿਸ਼ਟ ਸਰੂਪ ਦਾ ਭੇਦ ਪਾ ਸਕਦੇ ਆ, ਨਾ ਜੋ ਅਸੀਂ ਇਨਵਿਜ਼ੀਬਲ ਨੂੰ ਸੁਣ ਰਹੇ ਹਾਂ ਉਹਦਾ ਸੁਣ ਕੇ ਭੇਦ ਪਾ ਸਕਦੇ ਹਾਂ, ਨਾ ਦੇਖ ਕੇ ਨਾ ਸੁਣ ਕੇ। ਅੰਤ ਨਾ ਜਾਪੈ ਕਿਆ ਮਨ ਮੰਤ। ਇੱਕ ਹੋਰ ਕਮਾਲ ਦੀ ਬਾਤ ਹੈ ਜਿਹੜੀ ਸਿਖਾਉਂਦੀ ਹੈ ਰੱਬ ਦੀ ਰਜ਼ਾ ਵਿੱਚ ਜਿਉਣਾ। ਵਾਹਿਗੁਰੂ ਜੀ ਦੇ ਮਨ ਵਿੱਚ ਕੀ ਮਤਾ ਪਕਾਇਆ ਗਿਆ, ਕਿਆ ਮਨ ਮੰਤ।